ਸਿੱਧੂ ਮੂਸੇਵਾਲੇ ਨੂੰ ਹੋਏ ਤਿੰਨ ਸਾਲ ਪੂਰੇ, ਇਨਸਾਫ ਦੇ ਵਾਅਦੇ ਹਲੇ ਵੀ ਅਧੂਰੇ। ਅੱਜ ਵੀ ਮਾਨਸੇ ਦੇ ਇਲਾਕੇ 'ਚ ਗੂੰਜ ਰਹੀ ਆਵਾਜ਼। ਆਖਿਰ ਕਦੋਂ ਖੁੱਲੇਗਾ ਸਿੱਧੂ ਮੂਸੇਵਾਲੇ ਦਾ ਰਾਜ? ਕਿੱਥੇ ਹੋਇਆ ਕਤਲ, ਜਿੱਥੇ ਲਾਏ ਸਾਹ? ਆਖਰ ਮੂਸੇਵਾਲਾ ਨੂੰ ਉਡੀਕ ਰਹੇ ਪਿੰਡ ਮੂਸੇਵਾਲੇ ਦੇ ਰਾਹ। ਤੀਜੀ ਵਰਸ਼ੀ ਤੇ ਅੱਜ On Air ਦੀ ਖਾਸ ਪੇਸ਼ਕਸ਼। ਸਿੱਧੂ ਮੂਸੇਵਾਲੇ ਦੀ ਤੀਜੀ ਵਰਸੀ ਅੱਜ ਆਪਣੇ ਗੀਤਾਂ ਰਾਹੀਂ ਟਿੱਬਿਆਂ ਦੇ ਪੁੱਤ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦਾ ਹੈ। Punjab ਦੇ ਮਕਬੂਲ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਭਾਵੇਂ ਇਸ ਦੁਨੀਆ ਵਿੱਚ ਨਹੀਂ ਹੈ, ਪਰ ਉਹ ਆਪਣੀਆਂ ਲਿਖਤਾਂ ਤੇ ਬੋਲਾਂ ਰਾਹੀਂ ਅੱਜ ਵੀ ਆਪਣੇ ਚਾਹਣ ਵਾਲਿਆਂ ਦੇ ਦਿਲਾਂ ਅੰਦਰ ਵਸ ਰਿਹਾ ਹੈ। ਟਿੱਬਿਆਂ ਦੇ ਪੁੱਤ ਸਿੱਧੂ ਮੂਸੇਵਾਲੇ ਨੂੰ ਸਰੀਰਕ ਉੱਤੇ ਗਏ ਨੂੰ ਭਾਵੇਂ ਅੱਜ ਤਿੰਨ ਸਾਲ ਹੋ ਗਏ ਹਨ, ਪਰ ਸਮਾਜ ਜਿਹੜਾ ਅੱਜ ਵੀ ਉਸ ਨੂੰ ਯਾਦ ਕਰ ਰਿਹਾ ਹੈ। ਚਾਹੇ ਉਹ ਗੀਤਾਂ ਦੇ ਰਾਹੀਂ ਉਸ ਨੂੰ ਯਾਦ ਕਰ ਰਹੇ ਹੋਣ, ਚਾਹੇ ਉਸ ਨੂੰ ਜਿਹੜੇ ਉਸ ਦੇ ਵੱਲੋਂ ਗਏ ਗਏ ਬੋਲਾਂ ਰਾਹੀਂ ਉਸ ਨੂੰ ਯਾਦ ਕੀਤਾ ਜਾ ਰਿਹਾ ਹੈ। Punjab ਦੇ ਮਕਬੂਲ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਭਾਵੇਂ ਅੱਜ ਇਸ ਦੁਨੀਆ ਵਿੱਚ ਨਹੀਂ ਹੈ, ਪਰ ਉਹ ਆਪਣੀਆਂ ਲਿਖਤਾਂ ਤੇ ਬੋਲਾਂ ਰਾਹੀਂ ਅੱਜ ਵੀ ਆਪਣੇ ਚਾਹਣ ਵਾਲਿਆਂ ਦੇ ਅੰਦਰ ਜੀ ਰਿਹਾ ਹੈ। ਟਿੱਬਿਆਂ ਦੇ ਪੁੱਤ ਸਿੱਧੂ ਮੂਸੇਵਾਲੇ ਨੂੰ ਸਰੀਰਕ ਉੱਤੇ ਗਏ ਨੂੰ ਭਾਵੇਂ ਅੱਜ ਤਿੰਨ ਸਾਲ ਹੋ ਗਏ ਹਨ, ਪਰ ਸਮਾਜ ਉਸ ਨੂੰ ਅੱਜ ਵੀ ਗੀਤਾਂ ਰਾਹੀਂ ਯਾਦ ਕਰ ਰਿਹਾ ਹੈ। ਪ੍ਰਸ਼ੰਸਕਾਂ ਦੇ ਮਨਾਂ ਵਿੱਚ ਜੋ ਕਿ ਵਸਿਆ ਹੋਇਆ ਹੈ। ਅੱਜ ਵੀ ਹਰ ਛੋਟੇ ਵੱਡੇ ਮੌਕੇ ਤੇ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕ ਉਸ ਉਹਨਾਂ ਨੂੰ ਗੀਤਾਂ ਦੇ ਰਾਹੀਂ ਯਾਦ ਕਰਦੇ ਨਜ਼ਰ ਆਉਂਦੇ ਹਨ। ਛੋਟੀ ਉਮਰ ਵਿੱਚ ਹੀ ਸਿੱਧੂ ਮੂਸੇਵਾਲਾ ਨੇ ਦੁਨੀਆ ਭਰ ਵਿੱਚ ਆਪਣਾ ਨਾਮ ਖੱਟ ਲਿਆ ਸੀ। ਕਾਬਲੇ ਗੌਰ ਹੈ ਕਿ ਮਸ਼ਹੂਰ ਗਾਇਕ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਦੀ ਕਾਲੀ ਸ਼ਾਮ ਨੂੰ ਕਤਲ ਕਰ ਦਿੱਤਾ ਗਿਆ ਸੀ। ਉਨੱਤੀ ਮਈ ਦੀ ਸ਼ਾਮ ਨੂੰ ਸਿੱਧੂ ਮੂਸੇਵਾਲਾ ਨੇ ਘੇਰ ਕੇ ਅਣਪਛਾਤੇ ਹਮਲਾਵਰਾਂ ਨੇ ਫਾਇਰਿੰਗ ਕਰ ਦਿੱਤੀ। ਇਸ ਘਟਨਾ ਵਿੱਚ ਮੂਸੇਵਾਲੇ ਨੂੰ ਕਈ ਗੋਲੀਆਂ ਲੱਗੀਆਂ ਅਤੇ ਹਸਪਤਾਲ ਲਿਜਾਇਆ ਗਿਆ, ਪਰ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਸਿੱਧੂ ਮੂਸੇਵਾਲੇ ਨੇ ਦਮ ਤੋੜ ਦਿੱਤਾ। ਸਿੱਧੂ ਮੂਸੇਵਾਲੇ ਦੀ ਅੰਤਿਮ ਯਾਤਰਾ ਵਿੱਚ ਸ਼ਾਮਲ ਹੋਣ ਲਈ ਹਜ਼ਾਰਾਂ ਲੋਕ ਪਹੁੰਚੇ ਹੋਏ ਸਨ। ਇਹਨਾਂ ਵਿੱਚ ਕਲਾ, ਸੰਗੀਤ ਅਤੇ ਫਿਲਮ ਜਗਤ ਦੀਆਂ ਕਈ ਵੱਡੀਆਂ ਹਸਤੀਆਂ ਵੀ ਸ਼ਾਮਲ ਨਜ਼ਰ ਆਈਆਂ। ਸਿੱਧੂ ਨੂੰ ਚਾਹਣ ਵਾਲਿਆਂ ਵਿੱਚ Punjab ਸਣੇ ਹੋਰਨਾਂ ਸੂਬਿਆਂ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਪਹੁੰਚੇ ਹੋਏ ਸਨ। ਸਿੱਧੂ ਦਾ ਸੰਸਕਾਰ ਉਹਨਾਂ ਦੇ ਖੇਤਾਂ ਵਿੱਚ ਹੀ ਕੀਤਾ ਗਿਆ, ਜਿੱਥੇ ਬਾਅਦ ਵਿੱਚ ਉਹਨਾਂ ਦੀ ਯਾਦਗਾਰ ਮਨਾਈ ਜਾ ਰਹੇ ਸਨ। ਜਦੋਂ ਉਨਾਹਠ ਗਿਆਰਾਂ ਟਰੈਕਟਰ ਉੱਤੇ ਉਹਨਾਂ ਦੀ ਅੰਤਿਮ ਅੰਤਿਮ ਯਾਤਰਾ ਸੰਸਕਾਰ ਵਾਲੀ ਥਾਂ ਉੱਤੇ ਪਹੁੰਚੀ ਤਾਂ ਲੋਕਾਂ ਦਾ ਵੱਡਾ ਇਕੱਠ ਅਤੇ ਪੁੱਤ ਲਈ ਲੋਕਾਂ ਦਾ ਅਥਾਹ ਪਿਆਰ ਦੇਖ ਕੇ ਉਹਨਾਂ ਦੇ ਪਿਤਾ ਦੇ ਸਬਰ ਦਾ ਬੰਨ ਟੁੱਟ ਗਿਆ। ਉਹਨਾਂ ਰੋਂਦੇ ਹੋਏ ਪੱਗ ਤੇ ਪੱਗ ਸਿਰ ਤੋਂ ਉਤਾਰ ਕੇ ਲੋਕਾਂ ਅੱਗੇ ਝੁਕਾਈ ਅਤੇ ਇਸ ਸੰਤਾਪ ਦੀ ਘੜੀ ਵਿੱਚ ਸਾਥ ਦੇਣ ਵਾਲਿਆਂ ਦਾ ਧੰਨਵਾਦ ਕੀਤਾ। ਇਹੀ ਨਹੀਂ, ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਪੁੱਤ ਦੇ ਸਟਾਈਲ ਵਿੱਚ ਹੀ ਟਰੈਕਟਰ ਤੋਂ ਥਾਪੀ ਮਾਰ ਕੇ ਇਹ ਪਲ ਬਹੁਤ ਹੀ ਭਾਵੁਕ ਕਰਨ ਵਾਲਾ ਸੀ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੀ ਤੀਜੀ ਵਰਸੀ ਮਨਾਈ ਜਾ ਰਹੀ ਹੈ। ਮਰਹੂਮ ਸਿੱਧੂ ਮੂਸੇਵਾਲੇ ਨੂੰ ਯਾਦ ਕਰਦਿਆਂ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੇ ਸੋਸ਼ਲ ਮੀਡੀਆ ਤੇ ਬਰਸੀ ਦੇ ਇੱਕ ਦਿਨ ਪਹਿਲਾਂ ਭਾਵੁਕ ਪੋਸਟ ਪਾਈ ਹੈ। ਉਸ 'ਚ ਲਿਖਿਆ ਹੈ, ਕਦੇ-ਕਦੇ ਅਸਲੀਅਤ ਬਨਾਵਟੀ ਲੱਗਦੀ ਹੈ, ਕਦੇ ਸਭ ਝੂਠਾ ਪੈ ਜਾਂਦਾ ਹੈ। ਮੈਂ ਇਹ ਵੀ ਸੋਚਦਾ ਹਾਂ ਕਿ ਕਿਤੇ ਕੋਈ ਬੁਰਾ ਸੁਪਨਾ ਜਾਂ ਕੋਈ ਬੁਰਾ ਖਿਆਲ ਤਾਂ ਨਹੀਂ ਚੱਲ ਰਿਹਾ। ਫਿਰ ਆਪਣੇ ਆਪ ਨੂੰ ਕਹਿੰਦਾ ਕਿ ਨਹੀਂ, ਤਿੰਨ ਸਾਲਾਂ ਤੋਂ ਇੱਕ ਹੀ ਸੁਪਨਾ ਭਲਾ ਕਿਵੇਂ ਚੱਲ ਸਕਦਾ ਹੈ। ਇੱਕ ਡੂੰਘਾ ਸਾਹ ਲੈਂਦਾ ਹਾਂ ਤੇ ਆਪਣੇ ਆਪ ਨੂੰ ਇਹ ਮਹਿਸੂਸ ਕਰਦੇ ਹੋਏ ਕਹਿੰਦਾ ਹਾਂ ਕਿ ਉਹ ਜਾ ਚੁੱਕਾ ਹੈ ਤੇ ਫਿਰ ਉਦਾਸ ਹੋ ਜਾਂਦਾ ਹੈ। ਅੱਜ ਤਿੰਨ ਸਾਲ ਹੋਏ ਸਿੱਧੂ ਮੂਸੇਵਾਲੇ ਨੂੰ, ਪਰੰਤੂ ਅੱਜ ਵੀ ਜਿਹੜਾ ਹੈ ਟਿੱਬਿਆਂ ਦੇ ਮਾਲਵੇ ਦੇ ਪੁੱਤ ਉਸ ਦੀ ਆਵਾਜ਼ ਜਿਹੜੀ ਗੂੰਜ ਰਹੀ ਹੈ। ਕਦੋਂ ਖੁੱਲੇਗਾ ਸਿੱਧੂ ਮੂਸੇਵਾਲੇ ਦੇ ਕਤਲ ਦਾ ਰਾਜ਼? ਕਦੋਂ ਮਿਲੇਗਾ ਉਸ ਨੂੰ ਇਨਸਾਫ? ਮੂਸੇਵਾਲੇ ਨੂੰ ਉਡੀਕਦੇ ਪਿੰਡ ਮੂਸੇ ਦੇ ਰਾਹ ਤੀਜੀ ਵਰਸੀ ਤੇ On Air ਦੀ ਖਾਸ ਰਿਪੋਰਟ।